ਵੀਹ ਲੱਖ ਰੁਪਇਆ ਡੀਸੀ ਸ਼ੌਕਤ ਸਾਹਿਬ ਨੂੰ ਪੁੱਛਿਆ ਜਾਏ। ਮੈਂ ਉੱਥੇ ਖੜੀ ਹਾਂ, ਇੱਕ ਮੁਰਦੇ ਦੀ ਬਾਡੀ, ਮੇਰੇ ਬ੍ਰਦਰ ਦੀ ਬਾਡੀ ਰਸਤੇ 'ਚ ਪਈ ਹੈ ਪੂਰੇ ਧੁੱਪੇ, ਤੇ ਮੈਂ ਕਿਹਾ ਗਿਆ, ਮੈਂ ਉਹਨਾਂ ਨੂੰ ਕਿਹਾ ਕਿ ਇਹ ਬਾਡੀ ਨੂੰ ਬਾਡੀ ਨੂੰ ਰੱਖ ਕੇ ਕਦੇ ਉਹ ਨਹੀਂ ਮਿਲੇਗਾ। ਮੈਂ ਕਿਹਾ ਉਹਨਾਂ ਨੂੰ ਵੀਹ ਲੱਖ ਰੁਪਇਆ ਡੀਸੀ ਸਾਹਿਬ ਨੇ ਦਵਾਇਆ।
ਨਮਸਕਾਰ ਜੀ, ਸਤਿ ਸ੍ਰੀ ਅਕਾਲ। ਅੱਜ ਸਾਨੂੰ ਫੇਰ ਅ, ਇਕੱਠੇ ਹੋਏ ਹੈਗੇ ਆ ਆਪਦੀ ਅਸਾਂ ਪੱਖ ਰੱਖਣ ਵਾਸਤੇ। ਤੁਹਾਨੂੰ ਪਤਾ ਹੋਊਗਾ ਜਿਹੜਾ ਕਰਨਲ ਕੁੱਟਮਾਰ ਵਾਲਾ ਕੇਸ ਹੈਗਾ, ਉਹਦੇ ਵਿੱਚ ਅ, ਜਿਹੜੀ ਉਹਨਾਂ ਦੀ ਮੈਡਮ ਹੈ ਮਿਸਿਸ ਬਾਠ, ਉਹਨਾਂ ਵੱਲੋਂ ਜਿਹੜੇ ਗਲਤ ਬਿਆਨਬਾਜ਼ੀ ਕੀਤੀ ਗਈ ਹੈਗੀ ਹੈ, ਉਸ ਬਿਆਨਬਾਜ਼ੀ ਦੇ ਵਿੱਚ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਹੈ, ਸਾਡੇ ਜਿਹੜੇ ਸਾਡਾ ਦੋਸਤ, ਸਾਡਾ ਮਿੱਤਰ, ਸਾਡਾ ਸਾਥੀ ਇੱਥੋਂ ਚਲਾ ਗਿਆ ਸੀ ਹਰਜਿੰਦਰ ਸਿੰਘ ਜੋਹਲ, ਜਿਹਦੇ ਉੱਤੇ ਗੈਂਗਸਟਰਾਂ ਨੇ ਗੋਲੀਆਂ ਚਲਾਤੀਆਂ ਸੀ ਤੇ ਉਹਦੀ ਡੈਥ ਹੋ ਗਈ ਸੀ। ਉਸ ਤੋਂ ਬਾਅਦ ਇਸ ਮੈਡਮ ਨੇ ਜਿਹੜਾ ਹੈਗਾ ਇੱਥੇ ਆ ਕੇ ਧਰਨਾ ਚੁਕਾਇਆ ਸੀਗਾ ਤੇ ਪ੍ਰਸ਼ਾਸਨ ਦੇ ਨਾਲ ਰਲ ਕੇ, ਪੁਲਿਸ ਦੇ ਨਾਲ ਰਲ ਕੇ ਇੱਥੇ ਸਾਰੇ ਲੋਕਾਂ ਨੂੰ ਜਿਹੜੇ ਧਰਨੇ ਦੇ ਵਿੱਚ ਸ਼ਾਮਲ ਹੋਏ ਸੀ, ਉਹਨਾਂ ਨੂੰ ਤਿੱਤਰ ਬਿੱਤਰ ਕਰਤਾ ਸੀ ਬੜੀ ਸਾਜ਼ਿਸ਼ ਦੇ ਤਹਿਤ। ਤੇ ਅੱਜ ਉਲਟਾ ਇਹ ਮੇਲੇ ਦੇ ਪਰਿਵਾਰ ਦੇ ਉੱਤੇ ਇਲਜ਼ਾਮ ਲਗਾ ਕੇ, ਜੇ ਪਹਿਲਾਂ ਇਹਨਾਂ ਨੇ ਉਹਨਾਂ ਦੀ ਡੈੱਡ ਬੋਡੀ ਦਾ ਸੌਦਾ ਕੀਤਾ ਤੇ ਅੱਜ ਉਸ ਨੂੰ ਵਿਚਾਰੇ ਨੂੰ ਉੱਤੇ ਵੀ ਨਹੀਂ ਇਹ ਮਤਲਬ ਚੈਨ ਦਾ ਸਾਹ ਲੈਣ ਦੇ ਰਹੇ। ਅੱਜ ਸਾਡੇ ਨਾਲ ਵਪਾਰ ਮੰਡਲ ਦੇ ਪ੍ਰਧਾਨ ਜੀ ਜੀਵਨ ਗੋਇਲ ਜੀ ਹੈ ਤੇ ਹਰਮਲਾਪ ਗਰੇਵਾਲ ਜੀ ਸਮਾਜ ਸੇਵੀ ਤੇ ਮਾਲ ਰੋਡ ਐਸੋਸੀਏਸ਼ਨ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਹੈਗੇ ਆ ਮਨੀਤ ਗੁਪਤਾ ਜੀ, ਕਿਉਂਕਿ ਮਾਲ ਰੋਡ ਉੱਤੇ ਹੀ ਜਿਹੜੀ ਇਹ ਵਾਰਦਾਤ ਹੋਈ ਸੀ ਅਠਾਈ ਦਸ ਦੋ ਹਜ਼ਾਰ ਤੇਈ ਨੂੰ, ਟਾਈਮ ਸੀਗਾ ਪੰਜ ਵੱਜ ਕੇ ਦਸ ਮਿੰਟ ਦਾ ਸ਼ਾਮ ਦਾ, ਦੁਸਹਿਰਾ ਦੀਵਾਲੀ ਦਾ ਸੀਜ਼ਨ ਸੀਗਾ ਤੇ ਜਮਾ ਹਨੂਮਾਨ ਚੌਂਕ ਦੇ ਕੋਲ ਉਹ ਆਪਦੀ ਦੁਕਾਨ ਦੇ ਬਾਹਰ ਬੈਠੇ ਸੀ ਤਾਂ ਗੈਂਗਸਟਰ ਉਹਨਾਂ ਦੇ ਗੋਲੀਆਂ ਮਾਰ ਗਏ ਸੀਗੇ ਤੇ ਉੱਥੇ ਉਹਨਾਂ ਦੀ ਮਰਡਰ ਕਰ ਗਏ ਸੀਗੇ। ਉਸ ਤੋਂ ਬਾਅਦ ਮੈਡਮ ਦਾ ਇੱਕ ਬਿਆਨ ਆਂਦਾ ਹੈ। ਹੁਣ ਮੈਡਮ ਬਾਠ ਜਿਹੜੇ ਹੈਗੇ ਆ, ਉਹ ਬਿਆਨ ਦੇ ਰਹੇ ਹੈਗੇ ਆ ਕਿ ਜਿਹੜੀ ਐਫ ਆਈ ਆਰ ਹੈ ਮੇਲੇ ਦੀ, ਐਫ ਆਈ ਆਰ ਨਹੀਂ ਹੋ ਰਹੀ ਸੀ ਮੇਲੇ ਦੇ ਮਰਡਰ ਦੇ ਵਿੱਚ, ਹਰਜਿੰਦਰ ਸਿੰਘ ਜੋਹਲ ਦੇ ਮਰਡਰ ਦੇ ਵਿੱਚ, ਤੇ ਇਹ ਉੱਥੇ ਆਏ ਤੇ ਇਹਨਾਂ ਨੇ ਭੱਜ ਕੇ ਉੱਥੇ ਜਿਹੜੀ ਹੈਗੀ ਹੈ ਉੱਥੇ ਐਫ ਆਈ ਆਰ ਕਰਾਈ। ਇਹ ਤਾਂ ਮੈਡਮ ਤੁਸੀਂ ਤਾਂ ਅਗਲੇ ਦਿਨ ਆਏ ਸੀਗੇ ਦੁਪਹਿਰੇ। ਮੇਲੇ ਦਾ ਜਿਹੜਾ ਅਠਾਈ ਅਕਤੂਬਰ ਦੋ ਹਜ਼ਾਰ ਤੇਈ ਨੂੰ ਸ਼ਾਮ ਨੂੰ ਪੰਜ ਵੱਜ ਕੇ ਦਸ ਮਿੰਟ ਤੇ ਮਰਡਰ ਹੋਇਆ ਹੈਗਾ, ਤਾਂ ਪੁਲਿਸ ਨੇ ਤਾਂ ਨਾਲ ਦੀ ਨਾਲ ਹੀ ਐਫ ਆਈ ਆਰ ਦਰਜ ਕਰਤੀ ਸੀ। ਆਹ ਸਾਡੇ ਕੋਲ F I R the copy ਹੈ, ਇੱਕ ਸੌ ਚੁਰਾਸੀ ਨੰਬਰ ਐਫ ਆਈ ਆਰ, ਤੇ ਇਹਦੀ ਡੇਟ ਵੀ ਦੇਖ ਲਓ ਤੁਸੀਂ, ਅਠਾਈ ਦਸ ਦੋ ਹਜ਼ਾਰ ਤੇਈ। ਸੇਮ ਡੇ ਦੇ ਵਿੱਚ ਦੋ ਤਿੰਨ ਘੰਟਿਆਂ ਦੇ ਵਿੱਚ ਤਾਂ F I R the copy police ਨੇ ਸਾਨੂੰ ਹੀ ਪਕੜਾਤੀ ਸੀ, ਨਾਲੋਂ ਨਾਲ ਹੀ ਹੋ ਗਈ ਸੀ। ਪੰਜਾਬ ਦੇ ਵਿੱਚ ਕੋਈ ਸਿੰਗਲ ਕੇਸ ਦੱਸ ਦਿਓ ਵੀ ਬੰਦੇ ਦਾ ਮਰਡਰ ਹੋਇਆ ਹੋਵੇ ਗੋਲੀਆਂ ਚਲਾ ਕੇ ਤੇ ਪੁਲਿਸ ਨੇ ਐਫ ਆਈ ਆਰ ਦਰਜ ਨਾ ਕੀਤੀ ਹੋਵੇ। ਤੁਸੀਂ ਲੋਕਾਂ ਨੂੰ ਹਲੇ ਵੀ ਸਾਰੀ ਮੀਡੀਆ ਦੇ ਵਿੱਚ ਏਡੀ ਦਲੇਰੀ ਦੇ ਨਾਲ ਝੂਠ ਬੋਲੀ ਜਾਂਦੇ ਹੋ। ਤੁਸੀਂ ਕਹਿੰਦੇ ਹੋ ਵੀ ਤੁਸੀਂ ਇੱਥੇ ਆ ਕੇ ਜਿਹੜੀ ਹੈਗੀ ਐਫ ਆਈ ਆਰ ਦਰਜ ਕਰਾਈ ਹੈ, ਫਿੱਟੇ ਲਾਹਨਤ ਆ ਤੁਹਾਡੇ। ਤੁਸੀਂ ਤਾਂ ਅਗਲੇ ਦਿਨ ਆਏ ਸੀਗੇ ਉਨੱਤੀ ਤਰੀਕ ਨੂੰ। ਤੁਸੀਂ ਦਿਖਾਓ ਇੱਕ ਪ੍ਰੂਫ ਆਪਦਾ ਵੀ ਤੁਸੀਂ ਅਠਾਈ ਤਰੀਕ ਨੂੰ ਆਏ ਸੀ ਮਰਡਰ ਵਾਲੇ ਦਿਨ। ਉਨੱਤੀ ਤਰੀਕ ਨੂੰ ਵੀ ਤੁਹਾਡਾ ਕੀ ਮਕਸਦ ਸੀਗਾ ਸਿਰਫ ਇੱਥੋਂ ਡੈੱਡ ਬੋਡੀ ਚੁਕਵਾਉਣ ਦਾ? ਤੁਸੀਂ ਇੱਕ ਬਿਆਨ ਹੋਰ ਦੇ ਰਹੇ ਹੋ ਮੈਡਮ, ਤੁਸੀਂ ਕਹਿ ਰਹੇ ਹੋ ਵੀ ਮੇਲੇ ਦੀ ਡੈੱਡ ਬੋਡੀ ਮੇਲੇ ਦੀ ਡੈੱਡ ਬੋਡੀ ਤੁਸੀਂ ਕਹਿ ਰਹੇ ਹੋ ਵੀ ਧੁੱਪੇ ਪਈ ਸੀਗੀ, ਤਾਂ ਕਰਕੇ ਮੈਂ ਉਹਦਾ ਸੰਸਕਾਰ ਕਰਵਾਇਆ, ਜਦੋਂ ਕਿ ਤੁਹਾਨੂੰ ਪਤਾ ਨਹੀਂ ਵੀ ਉਹ ਡੈੱਡ ਬੋਡੀ ਜਿਹੜੀ ਸੀਗੀ ਉਹ ਡੀਪ ਫਰੀਜ਼ਰ ਦੇ ਵਿੱਚ ਪਈ ਸੀ, ਉਹਦੇ ਵਿੱਚ ਤਾਂ ਦੋ ਸਾਲ ਤੱਕ ਵੀ ਰੱਖੀ ਜਾ ਸਕਦੀ ਹੈ। ਨਾਲੇ ਜੇ ਤੁਹਾਨੂੰ ਜ਼ਿਆਦਾ ਚਿੰਤਾ ਸੀ ਧੁੱਪ ਦੀ ਵੀ ਖਰਾਬ ਨਾ ਹੋ ਜੇ, ਹੋਰ ਨਾ ਹੋ ਜੇ, ਤਾਂ ਟੈਂਟ ਲਵਾ ਦਿੰਦੇ। ਅਸੀਂ ਆਪਦਾ ਸੰਘਰਸ਼ ਕਿਸੇ ਹੋਰ ਪਾਸੇ ਸ਼ਿਫਟ ਕਰ ਲਿਆ। ਤੁਸੀਂ ਮੀਡੀਆ ਦੇ ਵਿੱਚ ਫੇਰ ਇੱਕ ਗੁੰਮਰਾਹ ਕਰਨ ਵਾਲੀ ਸਟੇਟਮੈਂਟ ਦੇਈ ਜਾਂਦੇ ਬੜੀ ਦਲੇਰੀ ਦੇ ਨਾਲ ਵੀ ਤੁਸੀਂ ਮੇਲੇ ਦੇ ਪਰਿਵਾਰ ਨੂੰ ਛੇ ਮਹੀਨੇ ਭੱਜ ਨੱਠ ਕੇ ਵੀਹ ਲੱਖ ਰੁਪਏ ਦਵਾਇਆ। ਅਗਲੇ ਦਿਨ ਤੁਸੀਂ ਫੇਰ ਸਟੇਟਮੈਂਟ ਦੇ ਰਹੇ ਹੋ ਮੀਡੀਆ ਦੇ ਵਿੱਚ ਆਪਦੀ ਸਟੇਟਮੈਂਟ ਪਿਛਲੀ ਵਾਲੀ ਤੋਂ ਮੁੱਕਰ ਕੇ ਵੀ ਵੀਹ ਲੱਖ ਨਹੀਂ, ਮੈਂ ਦਸ ਲੱਖ ਦਵਾਇਆ, ਛੇ ਮਹੀਨੇ ਭੱਜੀ ਮੈਂ। ਤੁਸੀਂ ਕੀ ਦਵਾਇਆ? ਤੁਹਾਡੀ ਤਾਂ ਕੋਈ ਮੰਗ ਹੀ ਨਹੀਂ ਸੀ। ਮੰਗ ਤਾਂ ਸਾਡੇ ਵਪਾਰ ਮੰਡਲ ਦੀ, ਸਾਡੀ ਸੰਸਥਾਵਾਂ ਦੀ, ਸਾਡੇ ਸ਼ਹਿਰ ਦੀ ਸੀ। ਅਸੀਂ ਮੰਗ ਕੀਤੀ ਸੀਗੀ ਵੀ ਮੇਲੇ ਦੇ ਪਰਿਵਾਰ ਨੂੰ ਮੁਆਵਜ਼ਾ ਮਿਲਣਾ ਚਾਹੀਦਾ ਹੈਗਾ, ਜਿਹੜਾ ਉਹਦਾ ਲੋਨ ਹੈਗਾ ਲੋਨ ਕਲੀਅਰ ਕਰੇ ਸਰਕਾਰ। ਤੁਸੀਂ ਨਾ ਲੋਨ ਕਲੀਅਰ ਕਰਵਾਇਆ, ਤੁਸੀਂ ਉਹਦੇ ਵਾਸਤੇ ਕੀ ਐਫਰਟਸ ਕੀਤੇ? ਉਹਦੇ ਵਾਸਤੇ ਦਿਨ ਰਾਤ ਇੱਕ ਤਾਂ ਸਾਡੇ ਇੱਥੇ ਦੇ ਦੁਕਾਨਦਾਰਾਂ ਨੇ ਕੀਤਾ, ਮਾਲ ਰੋਡ ਐਸੋਸੀਏਸ਼ਨ ਨੇ ਕੀਤਾ, ਸਾਡੇ ਵਪਾਰ ਮੰਡਲ ਨੇ ਕੀਤਾ। ਡੀਸੀ ਸਾਹਿਬ ਕੋਲ ਅਸੀਂ ਲਗਾਤਾਰ ਜਾਂਦੇ ਰਹੇ। ਡੀਸੀ ਸਾਹਿਬ ਨੇ ਸਾਨੂੰ ਮੌਕੇ ਦੇ ਉੱਤੇ ਇੱਕ ਕਮਿਟਮੈਂਟ ਕੀਤੀ ਸੀਗੀ, ਸ਼ੌਕਤ ਅਹਿਮਦ ਪਰੇ ਜੀ ਨੇ। ਅਸੀਂ ਉਸ ਗੱਲ ਵਾਸਤੇ ਅੱਜ ਵੀ ਉਹਨਾਂ ਦੀ ਪ੍ਰੇਜ਼ ਕਰਦੇ ਵੀ ਉਹ ਆਪਦੀ ਜ਼ਬਾਨ ਤੇ ਖਰੇ ਉਤਰੇ। ਡੀਸੀ ਸਾਹਿਬ ਨੇ ਸਾਨੂੰ ਉੱਥੇ ਕਿਹਾ ਕਿ ਦੇਖੋ, ਇੱਕ ਮੇਰੇ ਹੱਥ ਦੇ ਵਿੱਚ ਪਾਵਰ ਹੈ ਵੀ ਮੈਂ ਪੰਜ ਪੰਜ ਲੱਖ ਰੁਪਏ ਦੇ ਦੋ ਚੈੱਕ, ਦਸ ਲੱਖ ਰੁਪਇਆ ਮੈਂ ਮੁਆਵਜ਼ਾ ਦਵਾ ਸਕਦਾ ਬੱਚੇ ਨੂੰ। ਸਰਕਾਰ ਦੀ ਕੋਈ ਪਾਲਿਸੀ ਨਹੀਂ ਹੈਗੀ ਹੈ ਵੀ ਜੇ ਕੋਈ ਗੈਂਗਸਟਰ ਕਿਸੇ ਦਾ ਮਰਡਰ ਕਰ ਜਾਣ ਤਾਂ ਉਸ ਨੂੰ ਸਰਕਾਰ ਕੋਈ ਪੈਸੇ ਦੇ ਸਕੇ। ਕਹਿੰਦੇ ਮੈਂ ਆਪਦੇ ਵੱਲੋਂ ਜਿਹੜਾ ਹੈਗਾ ਇਹ ਪੰਜ ਪੰਜ ਲੱਖ ਦੇ ਮੈਂ ਚੈੱਕ ਦਵਾ ਦੂੰਗਾ। ਉਹਨਾਂ ਨੇ, ਡੀਸੀ ਸਾਹਿਬ ਨੇ ਤੀਹ ਦਸੰਬਰ ਦੋ ਹਜ਼ਾਰ ਤੇਈ, ਯਾਨੀ ਕਿ ਸਹੀ ਦੋ ਮਹੀਨਿਆਂ ਬਾਅਦ ਮੈਨੂੰ ਇੱਕ ਮੈਸੇਜ ਕੀਤਾ ਮੋਬਾਈਲ ਦੇ ਉੱਤੇ, ਕਿਉਂਕਿ ਅਸੀਂ ਮੰਗਾਂ ਦੇ ਵਿੱਚ ਮੈਂ, ਪ੍ਰਧਾਨ ਜੀ, ਅਸੀਂ ਸਾਰੇ ਮੂਹਰੇ ਸੀਗੇ ਸ਼ਹਿਰ ਦੇ ਲੋਕ। ਸਾਨੂੰ ਇੱਕ ਮੈਸੇਜ ਕੀਤਾ ਕਿ ਮੈਂ ਜਿਹੜੀ ਕਮਿਟਮੈਂਟ ਕੀਤੀ ਸੀਗੀ, ਮੈਂ ਆਪਦੀ ਕਮਿਟਮੈਂਟ ਦੇ ਅਨੁਸਾਰ ਵੀ ਜਿਹੜਾ ਦਸ ਲੱਖ ਰੁਪਈਆ ਸੀਗਾ ਉਹ ਆ ਗਿਆ ਹੈਗਾ ਤੇ ਪੰਜ ਸੱਤ ਦਿਨਾਂ ਦੇ ਵਿੱਚ ਮੈਂ ਫੈਮਿਲੀ ਨੂੰ ਦੇ ਦੂੰਗਾ। ਇੱਕ ਮੈਡਮ ਤੁਹਾਨੂੰ ਹੋਰ ਸਲਾਹ ਹੈ, ਜਿਹੜਾ ਤੁਸੀਂ ਆਪਦਾ ਉੱਥੇ ਪ੍ਰੋਪਗੈਂਡਾ ਚਲਾਉਣਾ ਚਲਾਈ ਚੱਲੋ। ਜੇ ਸਾਡੀ ਮੇਲੇ ਜੀ ਦੀ ਫੈਮਿਲੀ ਦੇ ਉੱਤੇ ਹੋਰ ਕੋਈ ਇਲਜ਼ਾਮ ਲਾਇਆ, ਪਹਿਲਾਂ ਬਹੁਤ ਤੁਸੀਂ ਜੋ ਕਰ ਸਕਦੇ ਸੀ ਉਹ ਕਰਤੀ, ਜੋ ਤੁਸੀਂ ਕਰਨਾ ਸੀ ਉਹ ਕਰਤੀ, ਉਹਦੀਆਂ ਹੱਦਾਂ ਪਾਰ ਕਰਤੀਆਂ ਸੀਗੀਆਂ। ਹੁਣ ਤੁਸੀਂ ਕਦੀ ਕਹਿੰਦੇ ਹੋ ਵੀ ਮੈਂ ਜਾ ਕੇ ਐਫ ਆਈ ਆਰ ਕਰਾਈ, ਝੂਠ। ਮੈਂ ਵੀਹ ਲੱਖ ਦਵਾਇਆ, ਝੂਠ। ਹੋਰ ਝੂਠ ਨਾ ਬੋਲੋ। ਇਦੋਂ ਇਲਾਵਾ ਜੇ ਤੁਹਾਡੀ ਕੋਈ ਹੋਰ ਸਟੇਟਮੈਂਟ ਸਾਡੇ ਮੇਲਾ ਜੀ ਦੇ ਪਰਿਵਾਰ ਵਾਸਤੇ ਜਾਂ ਮੇਲਾ ਜੀ ਵਾਸਤੇ ਆ ਗਈ ਤਾਂ ਮਜਬੂਰੀ ਦੇ ਵਿੱਚ ਸਾਨੂੰ ਬਠਿੰਡੇ ਤੁਹਾਡੇ ਖਿਲਾਫ ਰੋਸ ਪ੍ਰਦਰਸ਼ਨ ਕਰਨਾ ਪਊਗਾ ਤੇ ਉਹ ਵੀ ਦੇਖਣ ਲਾਇਕ ਹੋਊਗਾ, ਕਿਉਂਕਿ ਤੁਹਾਡਾ ਜਿਹੜਾ ਰੋਸ ਪ੍ਰਦਰਸ਼ਨ ਹੈ ਨਾ, ਸਾਨੂੰ ਤਾਂ ਤੁਹਾਡੇ ਤੇ ਵਿਸ਼ਵਾਸ ਹੈ ਨਹੀਂ। ਸਾਡੇ ਹਿਸਾਬ ਨਾਲ ਤਾਂ ਉਹ ਖੜਾ ਬੇਬੁਨਿਆਦ ਗੱਲਾਂ ਤੇ, ਤੁਹਾਡੀ ਈਗੋ ਦੀ ਪ੍ਰੋਬਲਮ ਤੇ। ਈਗੋ ਦੀ ਗੱਲ ਹੀ ਲਾ ਲਓ, ਤੁਹਾਡੇ ਤੋਂ ਇੱਕ ਗਾਲ ਨਿਕਲ ਗਈ ਬਹੁਤ ਘਟੀਆ ਐਡੇ ਇਕੱਠ ਦੇ ਵਿੱਚ, ਜਦੋਂ ਕਿ ਤੁਹਾਡੀ ਪਹਿਲਾਂ ਸਟੇਟਮੈਂਟ ਮੀਡੀਆ ਦੇ ਵਿੱਚ ਕੀ ਸੀਗੀ ਵੀ ਅਸੀਂ ਰੈਪੂਟੇਟਡ ਫੈਮਿਲੀ ਤੋਂ ਹੈ, ਮੈਂ ਤਾਂ ਦੱਸ ਨਹੀਂ ਸਕਦੀ ਵੀ ਉਹਨਾਂ ਨੇ ਕਿਸ ਤਰ੍ਹਾਂ ਦੀਆਂ ਗਾਲਾਂ ਕੱਢੀਆਂ। ਤੇ ਫਿਰ ਤੁਸੀਂ ਜਿਹੜੀ ਉੱਥੇ ਗਾਲ ਕੱਢੀ, ਸਾਡੇ ਤਾਂ ਕੰਨਾਂ 'ਚ ਖੂਨ ਲਿਆਤਾ।
ਚਲੋ ਠੀਕ ਹੈ, ਜਜ਼ਬਾਤ ਦੇ ਵਿੱਚ ਨਿਕਲ ਜਾਂਦੀ ਹੈ। ਅਸੀਂ ਵੀ ਕਈ ਵਾਰ ਜਜ਼ਬਾਤੀ ਹੋ ਕੇ ਕਈ ਵਾਰ ਕੋਈ ਸ਼ਬਦਾਵਲੀ ਇੱਧਰ ਉੱਧਰ ਜੀਭ ਖਿਸਕ ਜਾਂਦੀ ਹੈਗੀ ਹੈ, ਉਹਨੂੰ ਅਪੋਲੋਜਾਈਜ਼ ਕਰ ਲੈਣਾ ਚਾਹੀਦਾ। ਉਹਨੂੰ ਵੀ ਤੁਸੀਂ ਜਸਟੀਫਾਈ ਕਰ ਰਹੇ ਹੋ ਆਪਦੀ ਗੱਲ ਨੂੰ ਵੀ ਨਹੀਂ, ਇੱਕ ਮਾਂ ਦਾ ਦਰਦ ਸੀ, ਇੱਕ ਪਤਨੀ ਦਾ ਦਰਦ ਸੀ। ਤੁਸੀਂ ਕਹਿ ਦਿਓ, ਇਹਦੇ ਨਾਲ ਨਾ ਇੱਕ ਚੀਜ਼ ਹੋਰ ਜੋੜ ਦਿਓ ਜਿਹੜੀ ਚੰਗੀ ਗੱਲ ਹੈ ਤੁਹਾਡੇ ਵਾਸਤੇ ਇਨ ਫਿਊਚਰ, ਕਿਉਂਕਿ ਸਾਨੂੰ ਲੱਗਦਾ ਵੀ ਆਹ ਤਾਂ ਤੁਹਾਡਾ ਚੱਲਦਾ ਹੀ ਰਹਿਣਾ ਇਸ ਤਰ੍ਹਾਂ ਦਾ ਕੁਛ ਨਾ ਕੁਛ। ਤੁਸੀਂ ਉਹਦੇ 'ਚ ਕਰ ਦਿਓ ਵੀ ਇੱਕ ਮਾਂ ਦਾ ਦਰਦ ਸੀ, ਇੱਕ ਪਤੀ ਦਾ ਦਰਦ ਸੀ, ਤਾਂ ਮੇਰੇ ਤੋਂ ਇਹ ਗੱਲ ਨਿਕਲ ਗਈ, ਜਿਸ ਦੇ ਲਈ ਮੈਂ ਅਪੋਲੋਜਾਈਜ਼ ਕਰਦੀ ਹਾਂ, ਮੈਂ ਸੌਰੀ ਫੀਲ ਕਰਦੀ ਹਾਂ, ਗੱਲ ਖਤਮ ਹੋ ਜੂ। ਤੁਸੀਂ ਕਿਸੇ ਵੀ ਸਟੇਟਮੈਂਟ ਦੇ ਵਿੱਚ ਨਹੀਂ ਕਹਿ ਰਹੇ। ਕੱਲ੍ਹ ਦੇ ਪਰਸੋਂ ਦੇ ਮੀਡੀਆ ਵਾਲੇ ਮਗਰ ਪਏ ਹੋਏ ਆ ਵੀ ਤੁਹਾਡੇ ਮੂੰਹ ਚੋਂ ਨਿਕਲ ਗਈ ਉਹ ਜਿਹੜੀ ਗਾਲ ਕੱਢੀ, ਤੁਸੀਂ ਗਾਲ ਕੱਢੀ। ਤੁਸੀਂ ਉਸ ਨੂੰ ਜਸਟੀਫਾਈ ਕਰ ਰਹੇ ਹੋ ਵੀ ਹਾਂ, ਮੈਂ ਗਾਲ ਕੱਢੀ ਤਾਂ ਮੈਂ ਸਹੀ ਸੀ ਉਸ ਗੱਲ ਤੇ ਵੀ। ਅਸਲ ਦੇ ਵਿੱਚ ਇਹ ਤੁਹਾਡੀ ਇੱਕ ਈਗੋ ਝਲਕ ਰਹੀ ਹੈ, ਹੋਰ ਕੁਝ ਨਹੀਂ ਹੈਗਾ। ਤੇ ਬਸ ਤੁਹਾਨੂੰ ਲਾਸਟ ਇਹੀ ਬੇਨਤੀ ਹੈ ਵੀ ਜਿਹੜਾ ਆਪਦਾ ਟਮਟਮਾ ਚਲਾਉਣਾ ਚਲਾਈ ਚੱਲੋ। ਜੇ ਸਾਡੇ ਮੇਲਾ ਜੀ ਦੇ ਪਰਿਵਾਰ ਬਾਰੇ ਜਾਂ ਮੇਲਾ ਜੀ ਬਾਰੇ ਕੋਈ ਸਟੇਟਮੈਂਟ ਇਸ ਤਰ੍ਹਾਂ ਦੀ ਪੁੱਠੀ ਸਿੱਧੀ ਆ ਗਈ, ਤਾਂ ਸੰਘਰਸ਼ ਤੁਹਾਡਾ ਅਸੀਂ ਇੱਥੇ ਬਠਿੰਡੇ ਸ਼ੁਰੂ ਕਰਾਂਗੇ ਤੁਹਾਡੇ ਖਿਲਾਫ। ਧੰਨਵਾਦ।